ਬਟਾਲਾ ਦੇ ਉਮਰਪੁਰਾ ਇਲਾਕੇ ਦੇ ਵਿੱਚ ਛੜਕ ਤੋਂ ਲੰਘ ਰਹੀ ਗੈਸ ਪਾਈਪ ਫਟੇ ਜਿਸ ਦੇ ਕਰਕੇ ਚਾਰ ਲੋਕ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਇੰਟਰਨੈਟ ਦੀ ਤਾਰ ਪਾਉਂਦਿਆਂ ਹੋਇਆਂ ਵੱਡਾ ਹਾਦਸਾ ਦੁਕਾਨ ਦੇ ਅੰਦਰ ਬੈਠੇ ਸਨ ਚਾਰ ਲੋਕ ਅੱਗ ਲੱਗਣ ਕਰਕੇ ਚਾਰੇ ਲੋਕ ਜਲਸੇ ਪੂਰੇ ਇਲਾਕੇ 'ਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ ਉੱਥੇ ਪੁਲਿਸ ਅਤੇ ਪ੍ਰਸ਼ਾਸਨ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਜਾਂਚ ਅਧਿਕਾਰੀਆਂ ਦਾ ਕਹਿਣਾ ਹੈ ਕਿ ਜਿਸ ਵੀ ਪੱਖ ਤੋਂ ਲਾਪਰਵਾਹੀ ਸਾਹਮਣੇ ਆਈ ਹੈ ਉਸ ਖਿਲਾਫ ਕੀਤੀ ਜਾਵੇਗੀ ਕੜੀ ਕਾਨੂੰਨੀ ਕਾਰਵਾਈ। ਇਹਨਾਂ ਜ਼ਖਮੀ ਲੋਕਾਂ ਨੂੰ ਸਿਵਲ ਹਸਪਤਾਲ ਬਟਾਲਾ ਵਿਖੇ ਇਲਾਜ ਲਈ ਲਿਆਂਦਾ ਗਿਆ ਤੇ ਇਸ ਬਾਰੇ ਜਾਣਕਰ ਜਿੰਦੇ ਡਿਊਟੀ ਮੈਡੀਕਲ ਅਫਸਰ ਡਾਕਟਰ ਸਾਹਿਲ ਨੇ ਦੱਸਿਆ ਕਿ ਚਾਰ ਅੱਗ ਨਾਲ ਜੁਲਸਣ ਦੇ ਕਾਰਨ ਜ਼ਖਮੀ ਆਏ ਹਨ ਜਿਨ੍ਹਾਂ ਵਿੱਚ ਇੱਕ ਬੱਚਾ ਵੀ ਹੈ ਜਦਕਿ ਬੱਚੇ ਸਮੇਤ ਦੋ ਗੰਭੀਰ ਜ਼ਖਮੀਆਂ ਜਿਨ੍ਹਾਂ ਨੂੰ ਅੰਮ੍ਰਿਤਸਰ ਹਸਪਤਾਲ ਇਲਾਜ ਲਈ ਰੈਫਰ ਕਰ ਦਿੱਤਾ ਗਿਆ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਜ਼ਿਲ੍ਹਾ ਬਟਾਲਾ ਡੀਐਸਪੀ ਸੰਜੀਵ ਕੁਮਾਰ ਤੇ ਐਸਡੀਐਮ ਵਿਕਰਮਜੀਤ ਸਿੰਘ ਦਾ ਵੀ ਕਹਿਣਾ ਸੀ ਕਿ ਇਸ ਮਾਮਲੇ ਚ ਉਹਨਾਂ ਦੇ ਵੱਲੋਂ ਪੁਲਿਸ ਵੱਲੋਂ ਗੰਭੀਰਤਾ ਨਾਲ ਜਾਂਚ ਕੀਤੀ ਜਾ ਰਹੀ ਹੈ ਅਤੇ ਇਸ ਹਾਦਸੇ ਪਿੱਛੇ ਜਿਸ ਦੀ ਵੀ ਲਾਪਰਵਾਹੀ ਸਾਹਮਣੇ ਆਵੇਗੀ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਸ਼੍ਰੀ ਰਾਦੇ ਕਲਾਥ ਉਸ ਤੇ ਬੁਟੀਕ ਜਿੱਥੇ ਤੁਹਾਨੂੰ ਅਨਸੀਤੇ ਲੇਡੀ ਸੂਟ ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟ ਤੇ ਮਿਲਦੇ ਹਨ। ਅਤੇ ਨਵੇਂ-ਨਵੇਂ ਡਿਜ਼ਾਈਨਰਾਂ ਦੇ ਵਿੱਚ ਸੂਟਾਂ ਦੀ ਸਲਾਈ ਕੀਤੀ ਜਾਂਦੀ ਹੈ ਪਤਾ ਨੋਟ ਕਰੋ શ્રી ਰਾਦੇ ਕਲਾਸ ਤੋਂ ਉਸਦੇ ਬੁਟੀਕ ਨੇੜੇ ਅਮਰ ਕਲੀਨਿਕ ਡਡਵਾ ਰੋਡ ਢਾੜੀਵਾਲ ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ ਸਾਡੇ ਕੋਲ ਚਾਰ ਪੇਸ਼ੈਂਟਸ ਬਰਨਸ ਦੇ ਆਏ ਨੇ ਜਿਹੜੇ ਕਿ ਉਮਰਪੁਰੇ ਪਾਈਪ ਜਾਂ ਗੈਸ ਕੋਈ ਲੀਕ ਹੋਣ ਦਾ ਇਨਸੀਡੈਂਟ ਸੀ ਕੋਲ ਨਾ ਚਾਰ ਜਿਹੜੇ ਪੇਸ਼ੈਂਟ ਜਿਹੜੇ ਸੀਗੇ ਬਰਨਸ ਨਾਲ ਸਾਡੇ ਕੋਲ ਆਏ ਨੇ ਉਹ ਮਰਾਖਾ ਕਿੰਨੇ ਕੋਲ ਨੇ ਅ ਇੱਥੇ ਟੋਟਲ 4 ਪੇਸ਼ੈਂਟ ਸੀਗੇ ਅ ਇੱਥੇ ਇੱਕ ਬੱਚਾ ਸੀਗਾ 10 ਸਾਲ ਦਾ ਤੇ ਤਿੰਨ ਜਿਹੜੇ ਸੀਗੇ ਇੱਕ ਦੀ ਏਜ ਸੀਗੀ 30 ইয়ারਸ ਦੋ ਪੇਸ਼ੈਂਟ ਜਿਹੜੇ ਆ ਉਹ ਹੈਗੇ ਆਪਾਂ 40 ਦੇ ਹੈਗੇ ਆਪਾਂ ਅਪਰਸੀਮੇਟ ਹਾਂਜੀ ਅ ਸਰ ਦੋ ਪੇਸ਼ੈਂਟ ਜਿਹੜੇ ਹੈਗੇ ਨੇ ਉਹ ਜਿਆਦਾ ਸੀਗੇ ਇੱਕ ਬੱਚਾ ਜਿਹੜਾ ਸੀਗਾ 10 ਇਅਰ ਔਰ ਇਹ ਜਿਹੜਾ ਜਿਆਦਾ ਲੋਅਰ ਪੋਸ਼ਨ ਜਿਹੜਾ ਬੋਡੀ ਦਾ ਸੀਗਾ ਲਿੰਗ ਉਹ ਰੈਕ ਪੈਰ ਜਿਹੜਾ ਸੀਗਾ ਪੂਰਾ ਜਿਹੜਾ ਰਾਈਟ ਫੁੱਟ ਸੀਗਾ ਉਹ ਪੂਰਾ ਜਲ ਗਿਆ ਸੀਗਾ ਤੇ ਇੱਕ ਹੋਰ ਜਿਆਦਾ ਡਿਗਰੀ ਬਰਨ ਸੀਗੇ ਹਾਂਜੀ ਰੈਕ ਫੁੱਟ ਸੀਗਾ ਇੱਕ ਧਿਆਨ ਰੈਫੁੱਟ ਸੀਗਾ ਤੇ ਇੱਕ ਫਿਲਹਾਲ ਦੋ ਪੀਸ਼ੈਂਟ ਰੈਫੁੱਟ ਸੀਗੇ ਹਾਂਜੀ ਬਿਲਕੁਲ ਇਹ ਕਿੰਦਰ ਬੈਠੇ ਪੰਜਾਂ ਨੇ ਜਿਹੜਾ ਚਲ ਗਿਆ ਦੋ ਜਣ ਬਾਂ ਚਲ ਗਏ ਨੇ ਬੈਠੇ ਆ ਇੱਕ ਕੁਰਸੀਰ ਕੋ ਸੱਤ ਰਾਤ ਵਾਲਾ ਕੁਰਸੀ ਅੰਦਰ ਕਰਨੇ ਆ ਅੰਦਰ ਇੱਕ ਅਣਜਾਣੇ ਬੈਠੇ ਆ ਬਾਹਰ ਗੈਸ ਕੱਟ ਗਿਆ ਉਹ ਪਗਦੇ ਨੇ ਗੁਜ਼ਰ ਆ ਗਿਆ ਸਾਰੇ ਉਹਨਾਂ ਦੀ ਗੈਸ ਦੀਕ ਹੋ ਗਈ ਐ ਬਾਹਰ ਸੇਵਨ ਦਾ ਟੱਕਣ ਜਾਈ ਰਖੇ ਹਨ ਅਸੀਂ ਅੰਦਰ ਬੈਠੇ ਯਕਦਮ ਪਤਾ ਨਹੀਂ ਸਮਝ ਲੱਗੀ ਯਕਦਮ ਅੱਗੇ ਮੋੜੋ ਪਾ ਲਈ ਕਿ ਕੰਮ ਮਾਰਨਾ ਤੇ ਆਥਣਾ ਹੋਣਾ ਕਰਨਾ ਪੈਦਾ ਹੋ ਗਿਆ ਅਸੀਂ ਸਮਝ ਲੱਗੀ ਤੇ ਭੱਜੀਆਂ ਬਾਹਰ ਵਿੱਚ ਨੇ ਚਾਰੇ ਜਾਣੇ ਮੁੰਡੇ ਰੁਪਾ ਨੇ ਪਹੁੰਚੋ ਕ ਲੱਗਾ ਕਿ ਇਹਨੀਆਂ ਬਾਹਰ ਨੂੰ ਭੱਜੀਆਂ ਸੇ ਪਲਾਣਾ ਦੀ ਗੈਸ ਆਕਤੀਆਂ ਦਾ ਨਹੀਂ ਜਿਹੜਾ ਇੰਟਰਨੈਟ ਬਾਹਰ ਤੇ ਪੈਪ ਹੋਦੇ ਉਹਨਾਂ ਦਾ ਪੈਪ ਗੈਸ ਉਹਨਾਂ ਦਾ ਪਾਣੀ ਤੇ ਉਹਨਾਂ ਦਾ ਕਿਆ ਵੀ ਦੁਕਾਨਦਾਰ ਕੋਈ ਜਮਰੇ ਜਖਮੀ ਕੋ ਲੈ ਕੇ ਆ ਗਈ ਕੋਈ ਮੈਂ ਕਿੰਨਾ ਅੰਦਰ ਤੱਕ ਚਲੀ ਗਈ ਅੰਦਰ ਆ ਗਿਆ ਅੰਦਰ ਜਾ ਕੇ ਤਵਾਜ ਆਈ ਬਾ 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 ਆਰੀ ਆਈ ਕੇ ਗੋਲੀ ਗੱਲ ਚੱਲ ਗਈ ਏ ਰੋਲੇ ਪਾ ਕੇ ਬੜਾ ਬੋਝ ਤੇ ਮੈਂ ਦੇਖਿਆ ਤੇ ਜਿਹੜਾ ਲਗਾਇਆ ਮੈਂ ਦੇਖਿਆ ਜਿਹੜਾ ਰਿਸਪਰ ਕਰਵਾ ਰਿਹਾ ਸੀ ਦੁਕਾਨਦਾਰ ਉਹ ਦੌੜਦਾ ਬਾਹਰ ਬੜਾ ਅੱਗ ਲੱਗੀ ਏ ਅੱਗ ਲੱਗੀ ਸੀ ਅੱਗ ਲੱਗੀ ਦੇ ਵਿੱਚ ਹੀ ਕੱਪੜੇ ਕੋਲ ਲਾਹ ਦੌੜ ਗਿਆ ਕੱਪੜੇ ਕੋਲ ਲਾਹ ਤੇ ਕੱਪੜੇ ਕੋਲ ਮੇਰੇ ਲਾਹ ਤੇ ਜਿਹੜੇ ਥੱਲੇ ਆਏ ਸੀ ਮੇਰੀ ਛੋਟੀ ਭੁਧਾਈ ਏ ਥੋੜਾ ਬਰਗਰ ਮੇਰਾ ਦੇ ਉਹ ਕੰਨੀ ਦਾ ਬਰਕਰਨ ਨਾਲ ਹੀ ਇਹਨੂੰ ਵੇਖਿਆ ਤੇ ਫੜ ਲਓ ਫੜ ਲਓ ਜਾਈਏ ਉਹੋ ਐਗਲਿਪਟੇ ਆ ਗਈ ਉੱਥੇ ਮਾਰੇ ਗੈਸ ਪਾਰੇ ਅੰਦਰ ਅੰਦਰ ਠੀਕ ਹੈ ਜੀ ਗੈਸ ਪਾਰੇ ਨੇ ਉਹ ਜਿਹੜੀ ਪਾਉਂਦੇ ਪਏ ਆਂਡਰ ਗਰਾਉਂਡ ਸਾਡੀ ਦੁਕਾਨ ਦੇ ਲੱਗ ਤਾ ਤਾਰ ਜੀ ਪਰ ਗੈਸ ਫਟ ਗਈ ਹੈ ਗੈਸ ਫਟ ਗਈ ਉੱਥੇ ਇੱਕ ਜਿਹੜਾ ਗਟਰ ਜਿਹੜਾ ਸੜਕ ਬਣੀ ਗਟਰ ਦੇ ਹੈ ਜਿਹੜਾ ਲੱਗਾ ਦਤ ਗਟਰ ਛੇਕਾਂ ਵਾਲਾ ਉਹਨਾਂ ਛੇਕਾਂ ਦੇ ਵਿੱਚੋਂ ਗੈਸ ਬਾਹਰ ਨਿਕਲੀ ਹੈ ਮੇਰਾ ਛੋਟਾ ਬ੍ਰਦਰ ਹੈ ਮਨੀ ਸੰਗਰ ਉਹਨੇ ਕਿਹਾ ਇਹਨਾਂ ਨੂੰ ਉਹ ਤੁਹਾਡੀ ਜਿਹੜੀ ਗੈਸ ਚ ਲੀਕ ਹੁੰਦੀ ਵੀ ਚ ਗੈਸ ਬਲ ਦੇ ਪਿੱਛੋਂ ਇੱਕ ਵਾਰੀ ਦੋ ਤਿੰਨ ਵਾਰੀ ਗਿਆ ਨਾ ਉਹ ਮੁੰਡੇ ਦੇ ਸਾਹਮਣੇ ਬੰਦਿਆ ਤੇ ਬੰਦਾ ਪੜ ਖਾਏਗਾ ਜਿੰਨਾ ਵੀ ਕੋਈ ਗਰਮੀ ਉਹਦੇ ਦੋ ਤਿੰਨ ਵਾਰੀ ਗਿਆ ਉਹਨਾਂ ਨੂੰ ਬਾਤ ਬੰਦ ਕਰਦੇ ਹਾਂ ਹਾਂਜੀ ਚਾਰ ਜੀ ਇਹ ਕੀ ਕਰਦੇ ਕੋਈ ਇਹ ਦੁਕਾਨ ਹੈ ਜਿਹਨੇ ਉੱਥੇ ਰਿਸ਼ਵਾ ਕਰਵਾਲਦੀ ਦੁਕਾਨ ਸਾਡੀ ਆਪਣੀ ਹੈ ਕਿਰਾਏ ਦੀਤੀ ਹੋਈ ਹੈ ਤੇ ਵੇਲੇ ਨਾ ਮੈਂ ਬੈਜੀ ਦੱਤੇ ਹਾਂ ਹਾਂਜੀ ਹਾਂਜੀ ਉਹ ਥੱਲੇ ਜਿਹੜੀ ਛਰ ਦੇ ਨਾਲ ਜਿਹੜੀ ਸਾਈਡ ਤੇ ਲੱਗੀ ਉਹ ਜਾਲੀ ਜੀ ਬਣਾਈ ਜਿਹੜੀ ਮੋਰੀਆਂ ਵਾਲੀ ਉਹਦੇ ਨੂੰ ਗੈਸ ਤੇ 15 ਮਿੰਟ ਬਾਅਦ ਵੀ ਨਿਕਲਦੀ ਰਹੀ 15 ਮਿੰਟ ਬਾਅਦ ਨੈਸ ਨਾਮ ਜਫਰ ਅਲੀ ਕੀ ਹੋਇਆ ਜੀ ਸਰ ਮੈਂ ਕੁਰਸੀਆ ਕੰਮ ਕਰ ਰਿਹਾ ਸੀ ਦੁਕਾਨ ਮੈਂ ਪਤਾ ਨਹੀਂ ਕੀ ਹੋਇਆ ਉਹ ਪੈਪ ਫਟ ਗਿਆ ਪਤਾ ਨਹੀਂ ਕੀ ਹੋਇਆ ਗੈਸ ਦਾ ਗੈਸ ਦਾ ਪੈਪ ਫਟ ਗਿਆ ਆਗ ਆ ਗਈ ਉਹ ਉਸਮੇ ਸਾਰੇ ਜਲ ਗਏ ਕਿਉਂਕਿ ਮੈਂ ਕੰਮ ਕਰਦਾ ਹਾਂ ਸਰ ਕੀ ਕਰਦਾ ਹਾਂ ਨਹੀਂ ਸਰ ਮੈਂ ਮੈਂ ਪਰਦੇਸੀ ਬੰਦਾ ਹਾਂ ਮੈਂ ਸਰ ਆਪਣਾ ਕੰਮ ਕਰਦਾ ਹਾਂ ਘੁੰਮ ਫਿਰ ਕੇ ਇਥੇ ਉਮਰਪੁਰਾ ਇਹ ਇਲਾਕੇ ਦੇ ਵਿੱਚ ਮਾਤਾ ਸੁਲਖਨੀ ਗੇਟ ਦੇ ਅੰਦਰਲੇ ਪਾਸੇ ਜਿਹੜਾ ਸਿਟੀ ਨੂੰ ਜਾਂਦਾ ਇਲਾਕਾ ਉੱਥੇ ਗੈਸ ਪਾਈਪ ਕਿਤੇ ਲੀਕ ਹੋ ਕੇ ਤੇ ਦੁਕਾਨ ਤੇ ਤਰੀਕੇ ਤੋਂ ਦੁਕਾਨ ਉੱਤੇ ਉਥੋਂ ਪਾਗਿਰ ਇੱਕ ਜ਼ਖਮੀ ਹੋਇਆ ਉਹ ਉਥੇ ਅਸੀਂ ਇੱਥੇ ਆਏ ਸੀ ਏਅਰ ਟਲ ਵਾਲੇ ਇੱਥੇ ਖੋਦ ਰਹੇ ਸੀ ਪਾਈਪ ਜਿਹੜਾ ਉਹਨਾਂ ਦੀ ਆਪਣਾ ਵਰਕ ਚੱਲ ਰਿਹਾ ਸੀ ਸ਼ਾਇਦ ਉਹਨਾਂ ਦੇ ਕਿਤੇ ਡ੍ਰਿਲ ਕਰਦੇ ਹੋਏ ਜਿਸ ਤਰ੍ਹਾਂ ਪਾਈਪ ਤੋਂ ਪਾਈਪ ਅੱਗੇ ਜਾਂਦਾ ਉਹਨਾਂ ਉਹ ਡ੍ਰੇਨ ਕਰਦੇ ਕਿਤੇ ਉਹ ਪਾਈਪ ਨੂੰ ਜਿਹੜੀ ਗੁਜਰਾਤ ਗਿਆਸ ਵਾਲਿਆਂ ਦੀ ਪਾਈਪ ਉਥੋਂ ਨੀਚੇ ਜਾਂਦੀ ਹੈ ਉਹਨੂੰ ਕਿਤੇ ਹਿੱਟ ਕਰ ਗਈ ਹੈ ਉਥੋਂ ਲੀਕ ਕਰ ਗਈ ਜਿਹੜੀ ਦੁਕਾਨ ਦੇ ਲਾਗੇ ਹੋਇਆ ਇਨਸੀਡੈਂਟ ਉਥੇ ਸਾਹਮਣੇ ਸੀਵਰ ਦਾ ਵੀ ਕੋਹਲ ਹੈਗਾ ਸੀਵਰ ਕੰਮ ਜਿਹੜੀ ਆਪਣੀ ਡਰੇਨੇਜ ਦਾ ਹੈਗਾ ਕਿਤੇ ਉਥੋਂ ਪਾਈਪ ਕਿਤੇ ਰਿਸਦੀ ਰਹੀ ਹੈ ਦੁਕਾਨ ਦੇ ਅੰਦਰ ਏਸੀਸੀ ਪਤਾ ਨਹੀਂ ਫਿਰ ਹੁਣ ਕਿਸ ਤਰੀਕੇ ਨਾਲ ਉਸ ਬਾਕੀ ਦੁਕਾਨ ਸਪੈਸ਼ਲ ਨੂੰ ਉਹਨੂੰ ਹਿੱਟ ਕੀਤਾ ਤੇ ਅੰਦਰ ਦੁਕਾਨ ਤੇ ਕਾਫੀ ਤਬਾਹ ਹੀ ਹੋ ਗਈ ਐ ਏਸੀ ਨੂੰ ਅੱਗ ਲੱਗ ਗਈ ਅੰਦਰ ਹਾਰਡਵੇਅਰ ਦੀ ਦੁਕਾਨ ਸੀ ਤੇ ਉਹਦਾ ਕਾਫੀ ਨੁਕਸਾਨ ਹੋਇਆ ਤੇ ਨਾਲ ਉਹ ਜਿਹੜਾ ਉਹਨਾਂ ਦਾ ਦੁਕਾਨ ਮਾਲਕ ਸੀ ਉਹਨੂੰ ਵੀ ਕਾਫੀ ਸੀਰੀਅਸ ਵਿੱਚ ਇੰਜਰੀ ਹੋਈ ਜਿਹੜਾ ਇੰਜਰ ਹੈ ਤੇ ਦੋ ਬੱਚੇ ਵੀ ਨੇ ਤੇ ਇੱਕ ਉੱਥੇ ਕੋ ਆਪਣਾ ਕੋਈ ਪ੍ਰਵਾਸੀ ਉੱਥੇ ਆਪਣੀ ਕੋਈ ਕੁਰਸੀ ਰਿਪੇਅਰ ਕਰਵਾਉਣ ਆਇਆ ਸੀ ਕੋਈ ਇੱਕ ਦੁਕਾਨਦਾਰ ਹੈ ਤੇ ਦੋ ਬੱਚੇ ਨੇ ਬੱਚੇ ਤਾਂ ਲੱਤਾਂ ਤੇ ਹੈਗੇ ਨੇ ਪਰ ਜਿਹੜਾ ਦੂਸਰਾ ਪ੍ਰਵਾਸੀ ਹੈ ਉਹਦੇ ਵੀ ਸਰੀਰ ਦੇ ਅਲਗ-ਅਲਗ ਅੰਗਾਂ ਤੇ ਜਿਹੜਾ ਦੁਕਾਨਦਾਰ ਹੈ ਦੁਕਾਨਦਾਰ ਦਾ ਥੋੜਾ ਜਿਆਦਾ ਬੰਨ੍ਹ ਲੀਏ ਉਸੇਵਲ ਹਸਪੀਟਲ ਲੈ ਗਏ ਪਤਾ ਲੱਗਾ ਕਿ ਸ਼ਾਇਦ ਇਹਨੂੰ ਰੈਫਰ ਵੀ ਕੀਤਾ ਉਸੇਵਲ ਹਸਪੀਟਲ ਜਾ ਕੇ ਤੇ ਅਸੀਂ ਦੇਖਦੇ ਆਂ ਤੇ ਉਸ ਤੋਂ ਬਾਅਦ ਵਿੱਚੋ ਜਿਹੜੇ ਇਹਨਾਂ ਦੇ ਡਿਪਟੀ ਡਾਇਰੈਕਟਰ ਆਨੰਦ ਆ ਗਏ ਨੇ ਉੱਥੇ ਉਹ ਇਹਨਾਂ ਨੇ ਆਪਣਾ ਜਿਹੜੀਆਂ ਪਾਈ ਪਈਆਂ ਦੋਵੇਂ ਮੋਕਿਆਂ ਤੋਂ ਜਿਹੜੇ ਇਹਨਾਂ ਦੇ ਸੱਜੇ ਨਾਲ ਉੱਥੋਂ ਪਾਈਪਾਂ ਦਾ ਵਾਲਵ ਉਹਨਾਂ ਨੇ ਬੰਦ ਕਰਤੇ ਨੇ ਐਚ ਡੀ ਡੀ ਮਸ਼ੀਨ ਮੰਗਾ ਕੇ ਤੇ ਉਹ ਪ੍ਰੈਸ ਕਰਦੇ ਨੇ ਕਿ ਵਿੱਚੋਂ ਪਾਈਪ ਚੋਂ ਗੈਸ ਕਿੱਥੋਂ ਲੀਕ ਕਰ ਰਹੀ ਆ ਉਹਨੂੰ ਫਿਰ ਬਾਅਦ ਵਿੱਚ ਉਹ ਰਿਸਟੋਰ ਕਰਨਗੇ ਇਹੋ ਜਿਹਾ ਤੇ ਟੂ ਆਊਟ ਲਗਭਗ ਇੰਡੀਆ ਹੀ ਇਹੋ ਪ੍ਰੋਸੈਸ ਹੈਗਾ ਪ੍ਰੋਸੀਜਰ ਇਹੋ ਹੀ ਆ ਕਿ ਪਹਿਲੇ ਇਹ ਜਿੱਥੇ ਵੀ ਵਰਕ ਅੰਦਰ ਗਾਉਂ ਚੱਲਣਾ ਹੁੰਦਾ ਹੈ ਕਿ ਦੂਸਰੇ ਡਿਪਾਰਟਮੈਂਟ ਨੂੰ ਇਹ ਦੱਸਦੇ ਨੇ ਗੁਜਰਾਤ ਗੈਸ ਵਾਲਿਆਂ ਨੂੰ ਵੀ ਇਹਨਾਂ ਨੇ ਦੱਸਿਆ ਕਿ ਇਹ ਵਾਲਾ ਪਾਈਪ ਉਹ ਵੀ ਆਪਣਾ ਪਹਿਲੇ ਹੌਲ ਦੇਖਦੇ ਨੇ ਉਹਨਾਂ ਨੇ ਪਿੱਟ ਵੀ ਬਣਾਏ ਨੇ ਕਿ ਉੱਥੇ ਦੇਖਦੇ ਨੇ ਕਿ ਇਹ ਸੇਫ ਹੈ ਇਹ ਰਸਤਾ ਬੇਸਿਕਲੀ ਜਿਹੜੀ ਡ੍ਰਿਲ ਮਸ਼ੀਨ ਹੈ ਕਿ ਸਿੱਧੀ ਜਾਂਦੀ ਆ ਤੇ ਇਨ ਕੇਸ ਜੇਕਰ ਉਹ ਰਸਤੇ ਦੇ ਵਿੱਚ ਕਿਤੇ ਅਨਗਾਲੀ ਦੇ ਨਾਲ ਯਾਰ ਮੈਲ ਫੰਕਸ਼ਨਿੰਗ ਕਰਕੇ ਮਸ਼ੀਨ ਦੀ ਕਰਕੇ ਉਹ ਅਲੱਗ ਪਾਈਪ ਨੂੰ ਛੂ ਗਈ ਹੋਵੇ ਤੇ ਪਾਈਪ ਰਿਸਾਬ ਹੋ ਗਿਆ ਤੇ ਉੱਥੋਂ ਕਿਹਨੇ ਇਮਿਸ਼ਨ ਕਿਤੇ ਹੋਈ ਆ ਤੇ ਹਰ ਉਹਦੇ ਨਾਲ ਅੱਗ ਫੜੇ ਨੇ ਉਹ ਐ ਸੱਚ ਨਹੀਂ ਹੈਗੀ ਗੁਜਰਾਤ ਦੇ ਐਸ ਦਾ ਜਿਹੜਾ ਬਾਕੀ ਕੰਮਤ ਪ੍ਰੂਫ ਇੰਡੀਆ ਹੀ ਚੱਲਦਾ ਤੇ ਪੰਜਾਬ ਵਿੱਚ ਕਾਫੀ ਜਗ੍ਹਾ ਆ ਗਿਆ ਬੜਾ ਸੇਫ ਹੈ ਕਿ ਇਸ ਤਰੀਕੇ ਦੇ ਆਮ ਤੌਰ ਤੇ ਇਨਸੀਡੈਂਟ ਦੇਖਣ ਚ ਨਹੀਂ ਆਉਂਦੇ ਪਰ ਜੋ ਮੈਂ ਸੁਣਿਆ ਕਿ ਮੇਰੇ ਵੀ ਤੁਸੀਂ ਵੀ ਇਹੋ ਦੇਖਿਆ ਹੋਣਾ ਕਿ ਸਾਡੇ ਦੇ ਨੋਟਿਸ 'ਚ ਪਹਿਲੀ ਵਾਰ ਇਸ ਤਰੀਕੇ ਦਾ ਇਨਸੀਡੈਂਟ ਆਇਆ ਹੁਣ ਕਿੱਥੇ ਨਾ ਕਿਤੇ ਕਿਸੇ ਦੀ ਅੰਗਲੀ ਜ਼ਰੂਰ ਹੈਗੀ ਇਹਦੇ ਠੀਕ ਰਹੀ ਸੀ ਉਹਨਾਂ ਦੇ ਵਰਕਰਸ ਕੰਮ ਕਰ ਰਹੇ ਸੀਗੇ ਤੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਇਹਨੂੰ ਤੇ ਜਿਹੜਾ ਕਸੂਰ ਹੋਏਗਾ ਉਹਦੇ ਖਿਲਾਫ ਸਖਤ ਕਾਰਵਾਈ ਹੋਏਗੀ ਸਰ ਕੀ ਹਿੰਡਕ ਸਾਹਮਣੇ ਆਇਆ ਕਿ ਨੈਗਲੀਜੈਂਸੀ ਕੀ ਹੈ ਵਾਹ ਉਹ ਲੱਗ ਰਿਹਾ ਹੈ ਕਿ ਕਿ ਪ੍ਰਮੇ ਫਸਾਈ ਇਹੀ ਸਾਹਮਣੇ ਆਇਆ ਕਿ Airtel ਵਾਲੇ ਕੰਮ ਕਰ ਰਹੇ ਸੀਗੇ ਤੇ ਅਸੀਂ ਦੇਖਦੇ ਹਾਂ ਕਿ ਉਹਨਾਂ ਕੋ ਪਰਮਿਸ਼ਨ ਹੈ ਕਿਆ ਉਹਨਾਂ ਨੇ ਸੇਫਟੀ ਦਾ ਪੂਰਾ ਆਪਣਾ ਇੰਤਜ਼ਾਮ ਕੀਤਾ ਸੀਗਾ ਤੇ ਗੁਜਰਾਤ ਗੈਸ ਨਾਲ ਉਹਨਾਂ ਨੇ ਟਾਈ-ਅਪ ਆਪਣਾ ਕੀਤਾ ਸੀ ਕਿ ਨਹੀਂ ਕੀਤਾ ਸੀ ਇਹਨਾਂ ਚੀਜ਼ਾਂ ਨੂੰ ਅਸੀਂ ਦੇਖ ਰਹੇ ਹਾਂ ਤੇ ਜੋ ਵੀ ਨਿਯਮਨਸਰ ਕਾਰਵਾਈ ਹੋਏਗੀ ਤੇ ਕੁਸੂਰਵਾਰ ਹੋਣਗੇ ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ ਬਕਾਇਦਾ ਇੰਜਰਡ ਆ ਚਾਹੇ ਉਹ ਸਭ ਦੱਸੇ ਜਾ ਰਹੇ ਹਾਂ ਹਾਂਜੀ ਅਸੀਂ ਉੱਥੇ ਹੀ ਜਾ ਰਹੇ ਹਾਂ ਮੈਂ ਤੇ ਡੀਐਸਪੀ ਸਾਹਿਬ ਸਿਵਲ ਹਸਪੀਟਲ ਹੀ ਜਾ ਰਹੇ ਹਾਂ ਤੇ ਉਹਨਾਂ ਦਾ ਦੇਖਦੇ ਹਾਂ ਕਿ ਜੋ ਬੈਸਟ ਟ੍ਰੀਟਮੈਂਟ ਹੋਣਾ ਚਾਹੀਦਾ ਤੇ ਇਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਅੱਛਾ